ਭਗਤ ਸਿੰਘ ਜੀ ਦੀਆਂ ਪੱਗਾਂ ਬੰਨ੍ਹ ਕੇ ਇਹ ਆਏ ਸੀਗੇ ਵੀ ਅਸੀਂ ਭਗਤ ਸਿੰਘ ਜੀ ਦੀ ਸੋਚ ਤੇ ਚੱਲਾਂਗੇ। ਨਸ਼ੇ ਦੇ ਵਿੱਚ ਇਹ ਇਹੋ ਜਿਹਾ ਕਰਪਟ ਬੰਦਾ ਨਸ਼ੇ ਦੇ ਵਿੱਚ ਹੀ ਫਸ ਗਿਆ। ਪਹਿਲਾਂ ਜਦ ਕਿਸੇ ਤੇ ਵੀ ਐਲੀਗੇਸ਼ਨ ਲੱਗਦਾ ਸੀ, ਇਹ ਕਹਿੰਦੇ ਸੀਗੇ ਵੀ ਤੁਰੰਤ ਬੰਦੇ ਨੂੰ ਅਸਤੀਫਾ ਦੇਣਾ ਚਾਹੀਦਾ, ਸੋ ਅੱਜ ਆਪ ਦੇ ਨਹੀਂ ਰਿਹਾ। ਬਿਲਕੁਲ ਨਹੀਂ ਇਹਨਾਂ ਨੇ ਕੀਤਾ ਜੀ ਵੀਆਈਪੀ, ਇਹਨਾਂ ਨੇ ਤਾਂ ਬੜਾਵਾ ਦਿੱਤਾ। ਭਗਵੰਤ ਮਾਨ ਜੀ ਕਹਿੰਦੇ ਸੀਗੇ ਵੀ ਮੈਂ ਇਹੋ ਜਿਹੀਆਂ ਆਵਾਜ਼ਾਂ ਕੱਢਦੇ ਹੁੰਦੇ ਸੀਗੇ।
ਸਰ, ਅੱਜ ਅਸੀਂ ਕੇਜਰੀਵਾਲ ਦਾ ਪੁਤਲਾ ਫੂਕਿਆ, ਇਸ ਕਰਕੇ ਫੂਕਿਆ ਕਿ ਏਡੇ ਕਰਪਟ ਆਦਮੀ ਦਾ ਕੋਈ ਹੱਕ ਨਹੀਂ ਕਿ ਭਗਵੰਤ ਮਾਨ ਦੀ ਫੋਟੋ ਦੇ ਨਾਲ ਆਪਣੀ ਫੋਟੋ ਲਾਵੇ ਉਹ।
ਜਿਹੜਾ ਭਗਵਾਨ ਇਹਨਾਂ ਨੇ ਸੋਚਿਆ ਕਿ ਵੀ ਮੁਫਤ ਦੀ ਬਿਜਲੀ ਦੇ ਕੇ ਪੰਜਾਬ ਦੀ ਭੋਲੀ ਭਾਲੀ ਜਨਤਾ ਨੂੰ ਅਸੀਂ ਲੁੱਟ ਲਾਂਗੇ, ਪੰਜਾਬ ਦੀ ਜਨਤਾ ਭੋਲੀ ਭਾਲੀ ਨਹੀਂ ਹੈ, ਉਹਨਾਂ ਨੂੰ ਪਤਾ ਹੈ ਕਿ ਸਾਡਾ ਵਿਕਾਸ ਕਿਹਦੇ 'ਚ ਹੈ।
ਇਸ ਪਾਰਟੀ ਨੇ ਇਕੱਠੇ ਹੋ ਕੇ ਅੱਜ ਮਕਸਦ ਇਹਨਾਂ ਦਾ ਇਹ ਹੈ, ਅੱਜ ਇਕੱਠੇ ਹੋ ਕੇ ਕਰਦੇ ਕਿ BJP ਨੂੰ ਅਸੀਂ ਹਰਾਉਣਾ ਹੈ।
और अब की बार मोदी चार सौ पार।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਸ਼ਰਾਬ ਘੁਟਾਲੇ ਦੇ ਵਿੱਚ ਗ੍ਰਿਫਤਾਰੀ ਨੂੰ ਲੈ ਕੇ ਇੱਥੇ ਹੀ ਇੱਕ ਨਵਾਂ ਜਿਹੜਾ ਸੰਘਰਸ਼ ਹੈ ਉਹ BJP malerkotla ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ BJP ਮਲੇਰਕੋਟਲੇ ਦੀਆਂ, ਜ਼ਿਲ੍ਹਾ ਪ੍ਰਧਾਨ ਵੱਲੋਂ ਜੋ ਕਿ ਅਰਵਿੰਦ ਕੇਜਰੀਵਾਲ ਦਾ ਪੁਤਲਾ ਉਰੇ ਸਾੜਿਆ ਜਾ ਰਿਹਾ ਹੈ। ਅੱਜ ਤੁਸੀਂ ਕੇਜਰੀਵਾਲ ਜੀ ਦਾ ਪੁਤਲਾ ਸਾੜਨ ਜਾ ਰਹੇ ਹੋ।
ਦੇਖੋ, ਜਿਹੜਾ ਅਰਵਿੰਦ ਕੇਜਰੀਵਾਲ ਦਾ ਅਸੀਂ ਪੁਤਲਾ ਸਾੜ ਰਹੇ ਹਾਂ, ਇਹ ਝੂਠੇ ਵਾਅਦੇ ਕਰਕੇ ਸਰਕਾਰ ਦੇ ਵਿੱਚ ਆਏ ਸੀਗੇ। ਸੋ ਸ਼ਰਾਬ ਘੁਟਾਲੇ ਦੇ ਭਗਤ ਸਿੰਘ ਜੀ ਦੀਆਂ ਪੱਗਾਂ ਬੰਨ੍ਹ ਕੇ ਇਹ ਆਏ ਸੀਗੇ ਵੀ ਅਸੀਂ ਭਗਤ ਸਿੰਘ ਜੀ ਦੀ ਸੋਚ ਤੇ ਚੱਲਾਂਗੇ। ਭਗਤ ਸਿੰਘ ਜੀ ਦੀ ਸੋਚ ਸੀਗੀ ਵੀ ਅਸੀਂ ਨਸ਼ੇ ਤੋਂ ਯੁਵਾਵਾਂ ਨੂੰ, ਦੇਸ਼ ਨੂੰ ਨਸ਼ੇ ਤੋਂ ਦੂਰ ਰੱਖਣਾ ਹੈ। ਅੱਜ ਬੜੀ ਸ਼ਰਮ ਦੀ ਗੱਲ ਹੈ ਵੀ ਨਸ਼ੇ ਦੇ ਵਿੱਚ ਇਹ ਇਹੋ ਜਿਹਾ ਕਰਪਟ ਬੰਦਾ ਨਸ਼ੇ ਦੇ ਵਿੱਚ ਹੀ ਫਸ ਗਿਆ। ਨਸ਼ੇ ਦੇ ਵਿੱਚ, ਸ਼ਰਾਬ ਘੁਟਾਲੇ ਦੇ ਵਿੱਚ ਇਹਦਾ ਨਾਮ ਆਇਆ ਔਰ ਹਾਈ ਕੋਰਟ ਨੇ ਵੀ ਗੱਲ ਮੰਨ ਲਿਆ ਵੀ ਇਹ ਰਾਜਨੀਤੀ ਤੋਂ ਕੋਈ, ਜਿਹੜਾ ਈਡੀ ਨੇ ਕਾਰਵਾਈ ਕੀਤੀ ਹੈ, ਰਾਜਨੀਤੀ ਤੋਂ ਪ੍ਰੇਰਿਤ ਨਹੀਂ ਹੈਗਾ। ਜਦ ਤਾਂ ਰਾਜਨੀ ਜਦ ਤਾਂ ਹਾਈ ਕੋਰਟ ਇਹਨਾਂ ਦੇ ਵਿਰੁੱਧ ਫੈਸਲਾ ਦਿੰਦਾ ਹੈ, ਤਦ ਤਾਂ ਇਹ ਕਹਿੰਦੇ ਨੇ ਗਲਤ ਫੈਸਲੇ ਨੇ, ਵੀ ਮੋਦੀ ਸਰਕਾਰ ਦੇ ਮੋਦੀ ਸਰਕਾਰ ਤੋਂ ਦੱਬ ਕੇ ਫੈਸਲੇ ਦੇ ਰਹੇ ਨੇ। ਜਦ ਕੋਈ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਸੰਜੇ ਸਿੰਘ ਨੂੰ ਮਿਲ ਗਈ, ਫਿਰ ਕਹਿੰਦੇ ਆ ਸਾਨੂੰ ਕੋਰਟ ਤੇ ਵਿਸ਼ਵਾਸ ਹੈ। ਪਹਿਲਾਂ ਜਦ ਕਿਸੇ ਤੇ ਵੀ ਐਲੀਗੇਸ਼ਨ ਲੱਗਦਾ ਸੀ, ਇਹ ਕਹਿੰਦੇ ਸੀਗੇ ਵੀ ਤੁਰੰਤ ਬੰਦੇ ਨੂੰ ਅਸਤੀਫਾ ਦੇਣਾ ਚਾਹੀਦਾ, ਸੋ ਅੱਜ ਆਪ ਦੇ ਨਹੀਂ ਰਿਹਾ। ਇਹਨੇ ਕੋਠੀਆਂ ਦਾ ਵਾਅਦਾ ਕੀਤਾ ਵੀ ਮੈਂ ਕੋਈ ਸਰਕਾਰੀ ਕੋਠੀ ਨਹੀਂ ਲੈਂਦਾ, ਬੰਗਲਾ ਨਹੀਂ ਲੈਂਦਾ। ਸੋ ਤੁਸੀਂ ਦੇਖ ਸਕਦੇ ਹੋ ਪੰਜਾਹ ਕਰੋੜ ਤੋਂ ਉੱਪਰ ਦੀ ਲਾਗਤ ਦਾ ਇਹਨੇ ਸ਼ੀਸ਼ ਮਹਿਲ ਬਣਾ ਲਿਆ ਸਰਕਾਰੀ। ਸੋ ਪੰਜਾਬ ਦੇ ਵਿੱਚੋਂ, ਸਰਕਾਰ ਦਿੱਲੀ 'ਚ ਹੈ, ਪੰਜਾਬ ਦੇ ਵਿੱਚੋਂ ਗਨਮੈਨ ਲੈ ਕੇ ਉੱਥੇ ਆਪਣੀ ਸੁਰੱਖਿਆ ਕਰਵਾ ਰਿਹਾ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਹਰ ਇੱਕ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਨੇ ਇਹ।
ਕੀ ਲੱਗਦਾ ਵੀਆਈਪੀ ਕਲਚਰ ਖਤਮ ਨਹੀਂ ਹੋਇਆ?
ਬਿਲਕੁਲ ਨਹੀਂ ਇਹਨਾਂ ਨੇ ਕੀਤਾ ਜੀ ਵੀਆਈਪੀ, ਇਹਨਾਂ ਨੇ ਤਾਂ ਬੜਾਵਾ ਦਿੱਤਾ। ਭਗਵੰਤ ਮਾਨ ਜੀ ਕਹਿੰਦੇ ਸੀਗੇ ਵੀ ਮੈਂ ਇਹੋ ਜਿਹੀਆਂ ਆਵਾਜ਼ਾਂ ਕੱਢਦੇ ਹੁੰਦੇ ਸੀਗੇ ਜਦ ਕੋਈ ਲੀਡਰ ਸਾਡੇ ਵਰਗੇ, ਕੋਈ ਵੀ ਸਾਡੀ ਪਾਰਟੀ ਦੇ, ਕੋਈ ਹੋਰ ਪਾਰਟੀਆਂ ਦੇ ਲੀਡਰ ਜਾਂਦੇ ਸੀਗੇ। ਸੋ ਅੱਜ ਤੁਸੀਂ ਦੇਖ ਸਕਦੇ ਹੋ ਆਮ ਜਨਤਾ ਨੂੰ ਮਿਲ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਪਾਸੇ ਕਰ ਦਿੰਦੇ ਨੇ, ਅੱਧਾ ਅੱਧਾ ਕਿਲੋਮੀਟਰ ਦੂਰ ਖੜਾ ਦਿੰਦੇ ਨੇ। ਅੱਜ ਇਹਨਾਂ ਨੂੰ ਕਾਹਦੇ ਡਰ ਨੇ?
ਸਰ, ਅੱਜ ਅਸੀਂ ਕੇਜਰੀਵਾਲ ਦਾ ਪੁਤਲਾ ਫੂਕਿਆ, ਇਸ ਕਰਕੇ ਫੂਕਿਆ ਕਿ ਏਡੇ ਕਰਪਟ ਆਦਮੀ ਦਾ ਕੋਈ ਹੱਕ ਨਹੀਂ ਕਿ ਭਗਵੰਤ ਮਾਨ ਦੀ ਫੋਟੋ ਦੇ ਨਾਲ ਆਪਣੀ ਫੋਟੋ ਲਾਵੇ ਉਹ।
ਤੇ ਇਹਦੇ ਪਰ ਇਹਦੇ ਪਰ ਸਾਡੀ ਭਾਰਤੀ ਜਨਤਾ ਪਾਰਟੀ ਪਰ ਇਹ ਇਲਜ਼ਾਮ ਲਾ ਰਹੀਆਂ ਨੇ ਪਾਰਟੀਆਂ ਕਈ ਕਿ ਈਡੀ ਦਾ ਦੁਰਉਪਯੋਗ ਕਰਦੇ ਨੇ ਇਹ ਤੇ ਇਹਨਾਂ ਦੇ ਕਹਿਣੇ ਚੱਲਦੀ ਹੈ। ਈਡੀ ਕਿਸੇ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਹ ਆਪਣੇ ਘਰ ਨਹੀਂ ਲੈ ਕੇ ਜਾਂਦੀ, ਉਹ ਜੋ ਕਾਨੂੰਨ ਦੇ ਪ੍ਰਕਿਰਿਆ ਨੇ ਸਾਰੀਆਂ ਪੂਰੀਆਂ ਕਰਦੀ ਹੈ, ਜੇਲ੍ਹ 'ਚ ਵੀ ਭੇਜਦੀ ਹੈ, ਕਿਤੇ ਇਸ ਤਰ੍ਹਾਂ ਨਹੀਂ ਹੈ ਵੀ ਗਾਇਬ ਕਰਤਾ ਬੰਦਾ। ਤੇ ਇਸ ਪਾਰਟੀ ਨੇ ਇਕੱਠੇ ਹੋ ਕੇ ਅੱਜ ਮਕਸਦ ਇਹਨਾਂ ਦਾ ਇਹ ਹੈ, ਅੱਜ ਇਕੱਠੇ ਹੋ ਕੇ ਕਰਦੇ ਕਿ BJP ਨੂੰ ਅਸੀਂ ਹਰਾਉਣਾ ਹੈ। ਇਹਨਾਂ ਦਾ ਹੋਰ ਕੋਈ ਮਕਸਦ ਨਹੀਂ, ਨਾ ਲੋਕਾਂ ਦਾ ਭਲਾ ਕਰਨਾ। ਇਹਨਾਂ ਨੂੰ ਡਰ ਅੱਜ ਇਹ ਹੈ ਕਿ ਅੱਜ ਕੇਜਰੀਵਾਲ ਦੇ ਉੱਪਰ ਇਹ ਚੀਜ਼ ਆਈ ਹੈ, ਕੱਲ੍ਹ ਨੂੰ ਇਹਨਾਂ ਦੀਆਂ ਕਰਪਸ਼ਨਾਂ ਕਰੀਆਂ ਨੇ ਉਹ ਵੀ ਫੜੀਆਂ ਜਾਣਗੀਆਂ। ਇਸ ਗੱਲ ਦਾ ਖੌਫ ਹੈ ਇਹਨਾਂ ਨੂੰ, ਜਿਹਦੇ ਕਰਕੇ ਇਹ ਕਦੇ ਬਰ- ਬਰਤ ਰੱਖਦੇ ਨੇ, ਕਦੇ ਰੋਜ਼ੇ ਰੱਖਦੇ ਨੇ ਕਿ ਉਹਨੂੰ ਬਾਹਰ ਕੱਢਿਆ ਜਾਵੇ। ਅੱਜ ਤੋਂ ਪਹਿਲਾਂ ਇਹਨਾਂ ਦੀ ਪਾਰਟੀ ਦੇ ਕਈ ਮੰਤਰੀ ਜੇਲ੍ਹ 'ਚ ਨੇ, ਉਹਨਾਂ ਵਾਸਤੇ ਕਿਉਂ ਨਹੀਂ ਧਰਨਾ ਦਿੱਤਾ ਇਹਨਾਂ ਨੇ? ਯਾਨੀ ਕਿ ਉਹਨਾਂ ਨੂੰ ਮੰਨਦੇ ਤੇ ਵੀ ਸਹੀ ਨੇ। ਇੱਕ ਕੇਜਰੀਵਾਲ ਦੇ ਟਾਈਮ ਤੇ ਆ ਕੇ ਹੀ ਕਿਉਂ ਇਹ ਚੀਜ਼ ਹਰਕਤ ਕਰੀ? ਤਾਂ ਇਹ ਇਲੈਕਸ਼ਨਾਂ ਦਾ ਇੱਕ ਇਹਨਾਂ ਨੇ ਸਟੰਟ ਬਣਾਇਆ ਤਾ, ਜਿਹਨੂੰ ਅਸੀਂ ਬੇਨਕਾਬ ਕਰਨ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ।
ਸੋ ਇਹ ਸੀ ਜ਼ਿਲ੍ਹਾ malerkotla ਦੀ BJP ਦੀ ਸਮੁੱਚੀ ਲੀਡਰ ਟੀਮ, ਜਿਨ੍ਹਾਂ ਵੱਲੋਂ ਅਰਵਿੰਦ ਕੇਜਰੀਵਾਲ ਦਾ ਪੁਤਲਾ ਸਾੜਿਆ ਗਿਆ, ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਕੀਤੀ ਹੈ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi khabra, malerkotla.